ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab Knowledge Guru ji ਵਿੱਚ। ਅੱਜ ਆਪਾਂ ਤੁਹਾਡੇ ਲਈ ਫਿਰ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਇਹ ਵਿਸ਼ਾ ਥੋੜ੍ਹਾ ਜਿਹਾ ਕਾਨੂੰਨੀ ਦਾਅ ਪੇਚਾਂ ਤੋਂ ਹੈਗਾ। ਵੀਡੀਓ ਸਕਿੱਪ ਨਾ ਕਰਿਓ। ਆਮ ਹੀ ਆਪਣੇ ਘਰਾਂ ਵਿੱਚ ਇਹ ਜਿਹੜੀਆਂ ਹੈਗੀਆਂ ਕਾਨੂੰਨੀ ਅੜਚਣਾਂ ਜਿਹੜੀਆਂ ਆਉਂਦੀਆਂ ਨੇ। ਦੋਸਤੋ, ਗੱਲ ਆਪਾਂ ਕਰਾਂਗੇ ਵੀ ਜਦੋਂ ਤੁਸੀਂ ਕੋਈ ਵੀ ਮਕਾਨ ਜਾਂ ਦੁਕਾਨ ਕਿਰਾਏ ਤੇ ਦਿੰਦੇ ਹੋ ਤੇ ਫਿਰ ਜਿਹੜਾ ਕਿਰਾਏਦਾਰ ਉਹ ਤੁਹਾਡੀ ਮਕਾਨ ਜਾਂ ਦੁਕਾਨ ਖਾਲੀ ਨਹੀਂ ਕਰਦਾ, ਇਸ ਬਾਰੇ ਆਪਾਂ ਅੱਜ ਚਰਚਾ ਕਰਾਂਗੇ। ਗੱਲ ਦੋਸਤੋ, ਜਦੋਂ ਵੀ ਤੁਸੀਂ ਕੋਈ ਆਪਣਾ ਮਕਾਨ ਜਾਂ ਦੁਕਾਨ ਕਿਰਾਏ ਤੇ ਦੇਣੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਕਾਨੂੰਨੀ ਦਾਅ ਪੇਚ ਹੁੰਦੇ ਨੇ ਉਹਨਾਂ ਨੂੰ ਕਾਗਜ਼ਾਂ ਨੂੰ ਪੂਰਾ ਕਰਨ ਤੋਂ ਬਾਅਦ ਹੀ ਦਿਆ ਕਰੋ। ਕਾਰਨ ਆ ਵੀ ਆਪਾਂ ਜਦੋਂ ਕੋਈ ਆਪਣੇ ਇਸ ਤਰ੍ਹਾਂ ਦਾ ਦੁਕਾਨ ਮਕਾਨ ਕਿਰਾਏ ਤੇ ਦਿੰਦੇ ਹਾਂ ਤੇ ਆਪਾਂ ਚੁੱਪ ਚਪੀਤੇ ਜੇ, ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕੀ ਕਿਰਾਇਆ ਕੀਤਾ, ਕੀ ਰੇਟ ਕੀਤਾ, ਕਿੰਨੇ ਵਾਸਤੇ ਕੀਤਾ, ਕੌਣ ਆਇਆ। ਆਪਾਂ ਇਹ ਚੀਜ਼ਾਂ ਆਮ ਤੌਰ ਤੇ ਹੀ ਗੁਪਤ ਰੱਖਦੇ ਹਾਂ ਤਾਂ ਕਿ ਸਾਡਾ ਕਿਸੇ ਨੂੰ ਕੋਈ ਪਤਾ ਨਾ ਲੱਗੇ, ਨਾ ਸਾਡੇ ਕਿਰਾਏ ਦੀ ਬਾਰੇ ਪਤਾ ਲੱਗੇ ਕਿੰਨੀ ਰਕਮ ਕੀਤੀ ਆ, ਕਿੰਨੇ ਮਹੀਨਿਆਂ ਵਾਸਤੇ, ਸਾਲ ਵਾਸਤੇ ਕੀਤੀ ਆ। ਤੇ ਨਾ ਹੀ ਜਿਹੜਾ ਕਿਰਾਏਦਾਰ ਹੁੰਦਾ ਉਹ ਇਹ ਜ਼ਾਹਰ ਕਰਨਾ ਚਾਹੁੰਦਾ ਹੁੰਦਾ। ਉਹਦੇ ਵੀ ਜਦੋਂ ਕਿਰਾਏ ਤੇ ਲੈਂਦਾ ਉਹ, ਉਹਦੇ ਉਦੋਂ ਹੀ ਮਨ ਦੇ ਵਿੱਚ ਜਿਹੜੀ ਬੇਈਮਾਨੀ ਉਹ ਹੁੰਦੀ ਹੈ। ਤਾਂ ਹੀ ਇਹ ਜਿਹੜੀਆਂ ਅੜਚਣਾਂ ਆਪਾਂ ਨੂੰ ਆਉਂਦੀਆਂ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਵਿੱਚ ਸ਼ੈਤਾਨ ਦਿਮਾਗ ਵੀ ਹੁੰਦੇ ਆ ਜਿਹੜੇ ਇਹ ਚੀਜ਼ਾਂ ਰੱਖਦੇ ਧਿਆਨ 'ਚ, ਵਿੱਚ ਬਹੁਤ ਚੰਗੇ ਚੰਗੇ ਬੰਦੇ ਵੀ ਹੈਗੇ। ਸੋ ਗੱਲ ਆਪਾਂ ਕਰਦੇ ਹਾਂ ਦੋਸਤੋ, ਜਦੋਂ ਤੁਸੀਂ ਕਿਸੇ ਨੂੰ ਦੁਕਾਨ ਜਾਂ ਮਕਾਨ ਕਿਰਾਏ ਤੇ ਦਿੰਦੇ ਹੋ, ਫਿਰ ਤੁਸੀਂ ਉਹਦੇ ਕੋਲ ਖਾਲੀ ਕਰਾਉਣ ਵਕਤ ਉਸ ਨੂੰ ਕਹਿੰਦੇ ਹੋ ਸਾਲ ਬਾਅਦ ਜਾਂ ਛੇ ਮਹੀਨੇ ਬਾਅਦ, ਜਾਂ ਤੁਸੀਂ ਆਪਣੇ ਹਿਸਾਬ ਨਾਲ ਹੀ ਕਹਿ ਦਿੰਦੇ ਹੋ ਵੀ ਤੁਸੀਂ ਭਾਈ ਸਾਹਿਬ ਹੁਣ ਮੇਰੀ ਦੁਕਾਨ ਖਾਲੀ ਕਰ ਦੇ। ਜਾਂ ਕਦੇ ਦੇਖ ਲਓ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਜਿਹੜੇ ਹੈਗੇ ਕਿਰਾਏਦਾਰ ਉਹ ਉੱਠਣ ਦਾ ਨਾਂ ਨਹੀਂ ਲੈਂਦੇ ਜਦੋਂ ਇੱਕ ਵਾਰ ਕਿਰਾਏ ਤੇ ਦੁਕਾਨ ਮਕਾਨ ਤੁਹਾਡੇ ਕੋਲ ਲੈ ਲੈਂਦੇ ਆ। ਸਭ ਤੋਂ ਪਹਿਲਾਂ ਤੁਸੀਂ ਆਪਣੇ ਕਚਹਿਰੀ ਦੇ ਵਿੱਚੋਂ ਅਸਟਾਮ ਪੇਪਰ, ਜਿਹਨੂੰ ਪੱਕਾ ਕਾਗਜ਼ ਆਪਾਂ ਪੇਂਡੂ ਕਹਿ ਦਿੰਦੇ ਹਾਂ, ਸ਼ਹਿਰਾਂ 'ਚ ਵੀ ਕਹਿ ਦਿੰਦੇ ਆ ਜ਼ਬਾਨ 'ਤੇ ਪੁਰਾਣਾ ਚੜ੍ਹਿਆ, ਉਹ ਲੈ ਕੇ ਜਿਹੜੇ ਟਾਈਪਿਸਟ ਉੱਥੇ ਬੈਠੇ ਹੁੰਦੇ ਆ ਉਹਨਾਂ ਨੂੰ ਤੁਸੀਂ ਦੱਸੋ। ਉਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਆ ਵੀ ਮੈਂ ਆਪਣਾ ਫਲਾਨਾ ਮਕਾਨ ਜਾਂ ਆਪਣੀ ਫਲਾਨੀ ਫਲਾਨੀ ਜਗ੍ਹਾ 'ਤੇ ਦੁਕਾਨ ਜਿਹੜੀ ਹੈਗੀ ਆ ਉਹ ਫਲਾਨੇ ਬੰਦੇ ਨੂੰ ਇੰਨੇ ਇੰਨੇ ਚਿਰ ਵਾਸਤੇ, ਛੇ ਮਹੀਨੇ ਵਾਸਤੇ ਜਾਂ ਇੱਕ ਸਾਲ ਵਾਸਤੇ ਜਾਂ ਪੰਜ ਸਾਲ ਵਾਸਤੇ ਦੇ ਰਿਹਾ, ਅਤੇ ਜਿਹੜਾ ਉਹ ਮੈਂ ਉਹਦੇ ਨਾਲ ਕਿਰਾਇਆ ਕੀਤਾ ਉਹ ਪ੍ਰਤੀ ਮਾਹ ਇੰਨਾ ਹੈਗਾ, ਹਰ ਸਾਲ ਕਿਰਾਇਆ ਇੰਨਾ ਵਧਿਆ ਕਰੂ, ਇੰਨੇ ਪਰਸੈਂਟ ਜਿਹੜਾ ਵਾਧਾ ਰੱਖਿਆ ਗਿਆ।
ਜਦੋਂ ਵੀ ਦੁਕਾਨ ਜਾਂ ਮਕਾਨ ਖਾਲੀ ਕਰਾਉਣਾ ਹੋਊਗਾ ਤਾਂ ਮੈਂ ਇੱਕ ਮਹੀਨਾ ਜਾਂ ਦੋ ਮਹੀਨੇ, ਜੋ ਵੀ ਤੁਹਾਡੇ ਹਿਸਾਬ ਨਾਲ ਪਹਿਲੋਂ ਲਿਖਿਆ ਜਾਵੇ ਕਿ ਮੈਂ ਉਸ ਨੂੰ ਅੱਗੋਂ ਐਡਵਾਂਸ ਨੋਟਿਸ, ਜਿਹਨੂੰ ਜੇ ਆਪਾਂ ਕਹਿ ਦਿੰਦੇ ਹਾਂ, ਉਹ ਦੇਵਾਂਗੇ ਤਾਂ ਫੇਰ ਖਾਲੀ ਜਿਹੜਾ ਕਰਾਵਾਂਗਾ। ਉਹ ਤੁਸੀਂ ਲਿਖਤ ਲਿਖਦੇ ਹੋ, ਉਹਦੇ ਉੱਤੇ ਆਪਣੇ ਜਿਹੜੇ ਮੋਹਤਬਾਰ ਬੰਦੇ ਹੁੰਦੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਐਮ ਸੀ ਜਾਂ ਪਿੰਡਾਂ ਦੇ ਸਰਪੰਚ, ਨੰਬਰਦਾਰ, ਤੁਸੀਂ ਉਹਨਾਂ ਦੇ ਸਾਈਨ ਜ਼ਰੂਰ ਕਰਾਓ ਅਤੇ ਅੱਗੇ ਉਸ ਦੇ ਥੱਲੇ ਉਹਦੇ ਵੱਲੋਂ ਤਸਦੀਕ ਨਾਲ ਜਿਹੜਾ ਹੈਗਾ ਵੀ ਮੈਂ ਇਸ ਲਿਖਤ ਨਾਲ ਜਿਹੜਾ ਸਹਿਮਤ ਹਾਂ, ਜੇ ਮੁੱਕਰਾਂ ਤਾਂ ਮੇਰੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਿਸੇ ਵੀ ਤਰ੍ਹਾਂ ਦੀ ਕੀਤੀ ਜਾ ਸਕਦੀ ਆ। ਮਾਲਕ ਮਕਾਨ ਨੂੰ ਜਾਂ ਮਾਲਕ ਦੁਕਾਨ ਨੂੰ ਪੂਰਾ ਹੱਕ ਹੋਵੇਗਾ। ਦੋਸਤੋ, ਇਹ ਚੀਜ਼ਾਂ ਜਦੋਂ ਆਪਾਂ ਲਿਖ ਲੈਂਦੇ ਹਾਂ ਤਾਂ ਫਿਰ ਆਪਾਂ ਨੂੰ ਕੋਈ ਵੀ ਅੜਚਨ ਨਹੀਂ ਆਉਂਦੀ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ, ਜਿਹੜੇ ਮੇਰੇ ਵੀਰ ਭੈਣ ਭਰਾ ਇੱਦਾਂ ਦਾ ਕੰਮ ਨਹੀਂ ਕਰਦੇ, ਉਹ ਜਦੋਂ ਆਪਣੀ ਦੁਕਾਨ ਜਾਂ ਮਕਾਨ ਕਿਸੇ ਨੂੰ ਕਿਰਾਏਦਾਰ ਨੂੰ ਖਾਲੀ ਕਰਨ ਵਾਸਤੇ ਕਹਿੰਦੇ, ਉਹ ਅਗਲਾ ਅੱਗੋਂ ਖਾਲੀ ਨਹੀਂ ਕਰਦਾ, ਤਾਂ ਫਿਰ ਕੀ ਉੱਥੇ ਅੜਚਨ ਆਉਂਦੀ ਹੈ? ਉਹ ਫਿਰ ਜਿਹੜਾ ਮਾਲਕ ਹੁੰਦਾ ਉਹ ਪੁਲਿਸ ਵੱਲ ਨੂੰ ਚੱਲ ਪੈਂਦਾ। ਦੋਸਤੋ, ਆਪਾਂ ਇਸ ਦੇ ਵਿੱਚ ਇੱਕ ਕਲੀਅਰ ਗੱਲ ਤੁਹਾਨੂੰ ਅੱਜ ਸਮਝਾਉਣ ਲੱਗੇ ਹਾਂ, ਤੁਸੀਂ ਇਹਦੇ ਵਿੱਚ ਆਪਣਾ ਟਾਈਮ ਵੇਸਟ ਨਾ ਕਰੋ। ਕੋਈ ਵੀ ਦੁਕਾਨ ਜਾਂ ਮਕਾਨ ਖਾਲੀ ਕਰਾਉਣ ਵਿੱਚ ਪੁਲਿਸ ਕੋਈ ਦਖਲ ਅੰਦਾਜ਼ੀ ਨਹੀਂ ਕਰ ਸਕਦੀ। ਇਹ ਤੁਸੀਂ ਅੱਗੇ ਵੀ ਦੇਖੀਆਂ ਹੋਣੀਆਂ ਵੀਡੀਓ, ਪਰ ਆਪਾਂ ਆਮ ਇਹ ਤੁਹਾਡੀ ਜਾਣਕਾਰੀ ਲਈ ਵੀਡੀਓ ਬਣਾਉਣ ਲੱਗੇ ਹਾਂ ਤਾਂ ਕਿ ਇਹ ਵੀਡੀਓ ਦੇ ਨਾਲ ਤੁਹਾਨੂੰ ਕੁਛ ਨਾ ਕੁਛ ਜਾਣਕਾਰੀ ਜਿਹੜੀ ਮਿਲ ਸਕੇ। ਫਿਰ ਆਪਾਂ ਉਹ ਕੰਪਲੇਂਟ ਉਸ ਕਿਰਾਏਦਾਰ ਦੇ ਖਿਲਾਫ ਪੁਲਿਸ ਥਾਣੇ ਨੂੰ ਜਾਂ ਆਪਣੀ ਚੌਂਕੀ ਨੂੰ ਨੇੜੇ ਦੇ ਆਉਂਦੇ ਹਾਂ, ਅਤੇ ਉੱਥੇ ਜਦੋਂ ਪੁਲਿਸ ਇੱਕ ਵਾਰ ਜਾਂਦੀ ਆ ਅਤੇ ਉਹ ਜਿਹਨੇ ਮਕਾਨ ਜਿਹੜਾ ਤੁਹਾਡਾ ਕਿਰਾਏਦਾਰ ਬੈਠਾ ਹੁੰਦਾ ਉਹਨੂੰ ਕਹਿੰਦੇ ਵੀ ਹਾਂ ਵੀ ਤੇਰੇ ਖਿਲਾਫ ਜਿਹੜੀ ਇਹ ਦਰਖਾਸਤ ਆਈ ਆ, ਅਤੇ ਉਹ ਅਗਲਾ ਚੂੰ ਪੈਂ ਕੁਛ ਨਹੀਂ ਕਰਦਾ, ਜੈਸੇ ਥੇ ਵੈਸੇ ਬੈਠਾ ਰਹਿੰਦਾ। ਅਤੇ ਫਿਰ ਜਿਹੜਾ ਜਿਹਨੇ ਦਰਖਾਸਤ ਦਿੱਤੀ ਹੋਈ ਉਹ ਪੰਦਰਾਂ ਦਿਨ, ਮਹੀਨਾ, ਦੋ ਮਹੀਨੇ, ਛੇ ਮਹੀਨੇ ਲੰਘ ਜਾਂਦੇ, ਕਹਿ ਦਿੰਦਾ ਜੀ ਮੇਰੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਉਹ ਕਦੀ ਕਿਸੇ ਅਫਸਰ ਦੇ ਪੇਸ਼ ਹੁੰਦਾ, ਕਦੀ ਕਿਸੇ ਦੇ ਹੁੰਦਾ। ਫਿਰ ਅਵਾ ਤਵਾ ਜਿਹੜਾ ਉਹ ਤੁਸੀਂ ਗੱਲ ਕਰਦੇ ਹੋ ਜੀ ਸਾਡੀ ਕਾਰਵਾਈ ਨਹੀਂ ਹੋਈ, ਸਾਨੂੰ ਐਂ ਹੋਇਆ, ਖੱਜਲ ਖਰਾਬ ਹੋ ਰਹੇ ਹਾਂ। ਤੋ ਮੈਂ ਥੋੜ੍ਹੀ ਜਿਹੀ ਇਹ ਅੜਚਨ ਤੁਹਾਡੀ ਦੂਰ ਕਰਨ ਵਾਸਤੇ ਦੱਸ ਰਿਹਾ ਵੀ ਕਿਤੇ ਵੀ ਤੁਸੀਂ ਕੋਈ ਵੀ ਅਧਿਕਾਰ ਨਹੀਂ ਹੈਗਾ ਪੁਲਿਸ ਕੋ ਕਿ ਤੁਹਾਡੀ ਦੁਕਾਨ ਜਾਂ ਮਕਾਨ ਖਾਲੀ ਕਰ ਦੇਵੇ। ਨਾ ਇਹਨਾਂ ਕੰਮਾਂ 'ਚ ਪਾਓ, ਤੁਸੀਂ ਆਪਦਾ ਟਾਈਮ ਵੇਸਟ ਨਾ ਕਰੋ। ਤੁਸੀਂ ਜਿਹੜਾ ਇਹ ਕੋਈ ਕਾਰਵਾਈ ਜਿਹਨੇ ਕੋਈ ਲਿਖਤ ਨਹੀਂ ਲਿਖੀ ਉਹ ਵੀ, ਜਿਹਨੇ ਲਿਖਤ ਲਿਖਾਈ ਲਿਖੀ ਆ ਉਹ ਥੋੜ੍ਹਾ ਜਿਹਾ ਸੌਖਾ ਰਹਿ ਜਾਂਦਾ, ਜਿਹਨੇ ਲਿਖਤ ਨਹੀਂ ਲਿਖੀ ਉਹ ਆਪਣਾ ਜਿਹੜਾ ਅਦਾਲਤ ਵਿੱਚ ਹੀ ਐਪਲੀਕੇਸ਼ਨ ਜਾਂ ਕੋਈ ਕੇਸ ਦਾਇਰ ਕਰ ਸਕਦਾ ਹੈਗਾ।
ਉੱਥੇ ਹੀ ਜੋ ਕੋਰਟ ਫੈਸਲਾ ਕਰੂਗੀ ਉਹ ਤੁਹਾਨੂੰ ਮੰਨਣ ਯੋਗ ਹੋਊਗਾ, ਤੁਸੀਂ ਉਹਦੇ ਆਧਾਰ ਨਾਲ ਹੀ ਚੱਲੋਗੇ। ਕੋਈ ਵੀ ਅਧਿਕਾਰ ਖੇਤਰ ਦੇ ਵਿੱਚ ਪੁਲਿਸ ਦੇ ਨਹੀਂ ਆਉਂਦਾ। ਇਸ ਕਰਕੇ ਮੈਂ ਤੁਹਾਨੂੰ ਇਹ ਪਹਿਲਾਂ ਵੀਡੀਓ ਰਾਹੀਂ ਦੱਸ ਰਿਹਾ ਕਿ ਤੁਸੀਂ ਇਹੋ ਜਿਹੇ ਚੱਕਰ 'ਚ ਨਾ ਪਾਓ ਵੀ ਤੁਸੀਂ ਕਿਸੇ ਦੇ ਖਿਲਾਫ ਦਰਖਾਸਤ ਦੇ ਦਿੱਤੀ ਜੀ ਮੇਰਾ ਇਹ ਮਕਾਨ ਨਹੀਂ ਖਾਲੀ ਕਰਦਾ ਜਾਂ ਮੇਰੀ ਦੁਕਾਨ ਨਹੀਂ। ਇਹੋ ਜਿਹਾ ਅਧਿਕਾਰ ਪੁਲਿਸ ਕੋਲ ਨਹੀਂ ਹੁੰਦਾ, ਨਾ ਹੀ ਪੁਲਿਸ ਕਾਰਵਾਈ ਕਰ ਸਕਦੀ ਆ। ਜਿਹੜੇ ਪੜ੍ਹੇ ਲਿਖੇ ਸ਼ਾਤਰ ਦਿਮਾਗ ਹੁੰਦੇ ਕਿਰਾਏਦਾਰ, ਉਹਨਾਂ ਨੂੰ ਉਹ ਸਲਾਹ ਲਈ ਹੁੰਦੀ ਉਹਨਾਂ ਨੇ ਪਹਿਲੇ, ਉਹਨਾਂ ਨੂੰ ਪਤਾ ਹੁੰਦਾ ਵੀ ਪੁਲਿਸ ਇੱਥੇ ਕੋਈ ਕਾਰਵਾਈ ਨਹੀਂ ਕਰ ਸਕਦੀ। ਇਸ ਕਰਕੇ ਆਪਣਾ ਟਾਈਮ ਵੇਸਟ ਕਰਨ ਦੀ ਬਜਾਏ ਤੁਸੀਂ ਆਪਣੀ ਨੇੜੇ ਦੀ ਅਦਾਲਤ ਜਿਹੜੀ ਵੀ ਪੈਂਦੀ ਤੁਹਾਨੂੰ, ਉੱਥੇ ਕੇਸ ਕਰ ਸਕਦੇ ਹੋ, ਆਪਣੇ ਸੰਬੰਧਿਤ ਲਾਇਰ ਨਾਲ, ਵਕੀਲ ਨਾਲ ਸਲਾਹ ਕਰਕੇ ਕਰ ਸਕਦੇ ਹੋ। ਬਾਕੀ ਪੁਲਿਸ ਦਾ ਕੰਮ ਇੱਦਾਂ ਦਾ ਹੁੰਦਾ ਵੀ ਜੇ ਫਰਜ਼ ਕਰ ਲਓ ਦੋਨਾਂ ਧਿਰਾਂ ਨੂੰ ਬਣਾ ਬੁਲਾ ਲਿਆ, ਜੇ ਕੋਈ ਇੱਜ਼ਤਦਾਰ ਬੰਦਾ ਹੋਇਆ ਉਹ ਸਹਿਮਤੀ ਨਾਲ ਖਾਲੀ ਵੀ ਕਰ ਦਿੰਦਾ, ਅਤੇ ਜਿਹੜੇ ਬੇਇੱਜ਼ਤੇ ਬੰਦੇ ਹੁੰਦੇ ਉਹ ਨਹੀਂ ਖਾਲੀ ਕਰਦੇ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਆਪਣੇ ਕਮੈਂਟਸ ਬਾਕਸ ਵਿੱਚ ਜਾ ਕੇ ਸੁਝਾਅ ਜ਼ਰੂਰ ਦਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਕਿ ਤੁਸੀਂ ਕੀ ਵਿਚਾਰ ਰੱਖਦੇ ਹੋ, ਕੀ ਤੁਹਾਡੇ ਸੁਝਾਅ ਆ। ਮੈਂ ਉਹਨਾਂ 'ਤੇ ਜ਼ਰੂਰ ਗੌਰ ਕਰੂੰਗਾ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਨੀਅਰ ਡੀਅਰ ਨਾਲ ਆਪਾਂ ਨੂੰ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਜਾਣਕਾਰੀ ਹੁੰਦੀ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਆ ਕਰੋ। ਤੁਸੀਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਰੱਬ ਰਾਖਾ।